ਹਾਂਜੀ ਸਟੂਡੈਂਟਸ, ਅੱਜ ਦੀ ਕਲਾਸ ਦੇ ਵਿੱਚ ਅੱਜ ਆਪਾਂ ਨੇ ਟੌਪਿਕ ਕਰਨਾ ਹੈ questo, questi, questa, queste, ਵੀ ਇਹਨਾਂ ਦੇ ਵਿੱਚ ਫਰਕ ਕਿਆ ਹੈ। ਠੀਕ ਹੈ, ਕਦੋਂ ਆਪਾਂ ਨੇ questo use ਕਰਨਾ, ਕਦੋਂ questi, ਤੇ ਇਹਨਾਂ ਦਾ ਮਤਲਬ ਕੀ ਹੈਗਾ ਵਾ। ਹੁਣ ਸਭ ਤੋਂ ਪਹਿਲੀ ਚੀਜ਼, ਪੰਜਾਬੀ ਦੇ ਵਿੱਚ ਆਪਾਂ ਇੱਕ ਵਰਡ ਲਿਖਦੇ ਹੁੰਨੇ ਆਂਗੇ ਇਹ। ਮੈਂ ਹਿੰਦੀ, ਇੰਗਲਿਸ਼ ਸਾਰੀਆਂ ਲੈਂਗੁਏਜਸ ਦੇ ਵਿੱਚ ਦੱਸੂ ਤੁਹਾਨੂੰ। ਇਹ ਪੰਜਾਬੀ ਦੇ ਵਿੱਚ ਆਪਾਂ ਸ਼ਬਦ ਕਹਿੰਦੇ ਨਾ, ਇਹ ਇੱਕ ਘਰ ਹੈ, ਇਹ ਇੱਕ ਗੱਡੀ ਹੈ, ਇੱਕ ਬੱਚਾ ਹੈ, ਇਹ ਇੱਕ ਪੇਪਰ ਹੈ। ਇਹ ਇੰਗਲਿਸ਼ ਦੇ ਵਿੱਚ ਆਪਾਂ ਕਹਿੰਦੇ ਹੁੰਨੇ ਆਂਗੇ ਦਿਸ, ਇੰਗਲਿਸ਼ 'ਚ ਆਪਾਂ ਕਹਿੰਦੇ ਹੁੰਦੇ ਆ ਦਿਸ, ਹਿੰਦੀ ਦੇ ਵਿੱਚ ਆਪਾਂ ਕਹਿੰਦੇ ਹੁੰਦੇ ਆ ਜੀ ਯਹ। ਸਮਝਦੇ ਹੋ ਨਾ?
ਜੀ।
ਪੰਜਾਬੀ ਵਿੱਚ ਆਪਾਂ ਕਹਿ ਦਿੰਦੇ ਆ ਇਹ, ਇੰਗਲਿਸ਼ ਦੇ ਵਿੱਚ ਆਪਾਂ ਕਹਿ ਦਿੰਦੇ ਆ ਦਿਸ, ਹਿੰਦੀ ਵਿੱਚ ਆਪਾਂ ਕਹਿ ਦਿੰਦੇ ਆ ਇਹ। ਇਹ ਇੱਕ ਘਰ ਹੈ, ਇਹ ਇੱਕ ਗਾੜੀ ਹੈ, ਇਹ ਇੱਕ ਕਾਰ ਹੈ, ਇਹ ਇੱਕ ਪੇਪਰ ਹੈ, ਇਹ ਇੱਕ ਪੇਪਰ ਹੈ।
ਜੀ।
This is a paper, this is a house, this। ਹੁਣ ਜਿਹੜਾ questo ਹੈ, ਹੁਣ ਇੱਥੇ ਤੁਹਾਨੂੰ ਇੱਕ ਸੈਕਿੰਡ ਦੇ ਲਈ ਨੋਮੀ ਵਾਲੀ ਕਲਾਸ ਦੇ ਵਿੱਚ ਜਾਣਾ ਪੈਣਾ, ਜਿਹੜਾ ਤੁਹਾਨੂੰ ਨੋਮੀ ਵਾਲਾ ਟੌਪਿਕ ਮੈਂ ਆਲਰੇਡੀ ਕਰਵਾਇਆ ਸੀ ਕਲਾਸ ਦੇ ਵਿੱਚ। ਨੋਮੀ ਨੋਮੀ ਵਾਲਾ ਟੌਪਿਕ ਯਾਦ ਹੈ ਜੀ? ਜਿੰਨਾ ਸ਼ਬਦਾਂ ਦੇ ਲਾਸਟ ਦੇ ਵਿੱਚ ਓ ਯੂਜ਼ ਹੁੰਦਾ, ਜਿੱਦਾਂ ਹੁਣ ਇੱਥੇ ਓ ਲੱਗਾ ਵਾ, ਇਹ ਕਿਹੜੀ ਕੈਟਾਗਰੀ ਦਾ ਦੱਸਿਆ ਸੀ ਜੀ ਤੁਹਾਨੂੰ?
ਜੀ।
Maschio.
ਬਸ ਮੇਲ ਕੈਟਾਗਰੀ,
Male.
Maschile.
Maschile। ਜਿੰਨਾ ਵਰਡਸ ਦੇ ਲਾਸਟ ਦੇ ਵਿੱਚ ਆ ਐਪਲ ਵਾਲੀ ਏ ਲੱਗਦੀ ਹੈ, ਉਹ ਕਿਹੜੀ ਕੈਟਾਗਰੀ ਦੇ ਦੱਸੇ ਸੀ ਜੀ?
Femine.
Feminine.
Feminine.
ਫੀਮੇਲ ਕੈਟਾਗਰੀ ਦੇ ਵਰਡਸ, ਯਾਦ ਹੈ ਨਾ?
ਹਾਂਜੀ।
ਹੁਣ ਹੁਣ ਇੱਕ ਚੀਜ਼ ਯਾਦ ਰੱਖਿਓ ਜੀ, ਸਭ ਤੋਂ ਪਹਿਲੇ ਇੱਧਰ ਨਹੀਂ ਕਿਸੇ ਨੇ ਵੀ ਇਹ ਚੀਜ਼ ਵੱਲ ਨਹੀਂ ਆਪਾਂ ਜਾਣਾ, ਸਿਰਫ ਆਪਾਂ ਪਹਿਲਾਂ singolare ਕਰਾਂਗੇ।
ਹਾਂਜੀ।
Singolare ਦਾ ਮਤਲਬ ਹੁੰਦਾ ਇੱਕ ਵਚਨ, ਇੱਕ, ਠੀਕ ਹੈ ਜੀ?
ਹਾਂਜੀ।
ਇੱਕ ਦੀ ਗੱਲ ਜਦੋਂ ਆਪਾਂ ਕਰਦੇ ਹਾਂ, ਹੁਣ ਜਦੋਂ ਆਪਾਂ ਨੇ ਕਹਿਣਾਗਾ questo ਤੇ questa, ਦੋਨਾਂ ਦਾ ਮਤਲਬ ਇਹ ਆ, ਦੋਨਾਂ ਦਾ ਮਤਲਬ ਉਹੀ ਆ ਜਿਹੜਾ ਮੈਂ ਇੱਥੇ ਹਿੰਦੀ, ਪੰਜਾਬੀ ਤੇ ਇੰਗਲਿਸ਼ ਦੇ ਵਿੱਚ ਲਿਖਿਆ ਸੀ, ਇਹ, ਦਿਸ, ਯਹ। Questo ਤੇ questa ਦੋਨਾਂ ਦਾ ਮਤਲਬ ਇਹ ਆ, ਦੋਨਾਂ ਦਾ ਮਤਲਬ ਇਹ ਆ, ਦੋਨਾਂ ਦਾ ਮਤਲਬ ਦਿਸ ਹੈ।
ਇਹ।
ਸਮਝ ਗਏ ਜੀ?
ਹਾਂਜੀ।
ਹੁਣ ਹੁਣ ਆਪਾਂ ਨੂੰ ਪਤਾ ਕਿਵੇਂ ਲੱਗੂ? ਮ- ਦੋਨਾਂ ਦਾ ਮਤਲਬ ਤਾਂ ਇਹ ਆ, ਓਕੇ, ਪਰ ਆਪਾਂ ਨੂੰ ਕਿੱਦਾਂ ਪਤਾ ਲੱਗੂ ਕਦੋਂ ਅਸੀਂ questo use ਕਰਨਾ, ਕਦੋਂ questa use ਕਰਨਾ? ਹੁਣ ਇੱਥੇ ਇੱਕ ਸੈਕਿੰਡ ਦੇ ਲਈ ਮੈਂ ਇੱਥੇ ਇੱਕ ਵਰਡ ਲਿਖ ਰਹੀ ਹਾਂ, casa। Casa ਕਿਆ ਹੁੰਦਾ ਹੈ?
ਘਰ।
ਘਰ।
Home.
ਹੁਣ ਘਰ, ਜਿੱਦਾਂ ਆਪਾਂ ਕਹਿੰਦੇ ਨੇ ਹਾਊਸ ਕਹਿੰਦੇ ਨੇ। ਹੁਣ ਅਗਰ ਮੈਂ ਕਹਿਣਾ ਹੋਵੇ this is my house, ਇਹ ਮੇਰਾ ਘਰ ਹੈ, ਯਹ ਮੇਰਾ ਘਰ ਹੈ, ਇਹ ਮੇਰਾ ਘਰ ਹੈ।
ਘਰ ਹੈ। ਘਰ ਹੈ।
ਠੀਕ ਹੈ ਜੀ, ਦੋਨੋਂ ਸੈਂਟੈਂਸਸ ਆਪਾਂ ਬਣਾਉਂਦੇ ਹਾਂ। ਆਪਾਂ ਇੱਥੇ ਇਹ ਮੇਰਾ
ਮੇਰਾ ਘਰ ਹੈ।
ਇਹ ਮੇਰਾ ਘਰ ਹੈ, ਯਹ ਮੇਰਾ ਘਰ ਹੈ। ਠੀਕ ਹੈ, ਹੁਣ ਇਸ ਸੈਂਟੈਂਸ ਨੂੰ ਆਪਾਂ ਨੇ ਕਹਿਣਾਗਾ ਇਟਾਲੀਅਨ ਦੇ ਵਿੱਚ ਯਹ ਮੇਰਾ ਘਰ ਹੈ। ਹੁਣ ਇੱਥੇ ਫਿਰ ਮੈਂ ਐਦਾਂ ਕਹਿ ਸਕਦੀ ਆਂਗੀ, ਪਲੀਜ਼ ਧਿਆਨ ਦੇ ਨਾਲ, questo ਹੈ ਦੇ ਲਈ ਆਪਾਂ ਕਿਹੜਾ ਵਰਡ ਯੂਜ਼ ਕਰਦੇ ਹੁੰਦੇ ਹਾਂ ਹੈ ਦੇ ਲਈ?
È.
ਹੈ।
ਵਾਲਾ ਜੀ?
È.
ਇਹ ਕਿਹੜੇ ਵਾਲਾ? ਐਸਰੇ ਵਾਲਾ ਜਾਂ ਐਂਡ
Postro Apostrofo.
Is
ਆ ਵਾਲਾ, ਅਪੋਸਟ੍ਰੋਫ ਵਾਲਾ।
Apostrofo ਵਾਲਾ।
Questo è la mia casa।
Casa.
ਸਹੀ ਹੈ ਜੀ ਮੇਰਾ ਸੈਂਟੈਂਸ?
ਨਹੀਂ ਮੈਡਮ, questa ਆਉਣਾ ਹੈ।
Ma'am, questa.
ਨਹੀਂ।
ਇੱਥੇ
Questo.
Questa questi.
questa ਆਣਾ, ਕਿਉਂਕਿ ਜਿਹੜਾ casa word ਹੈ, ਜਿਹੜਾ casa word ਹੈ, ਉਹ ਕਿਹੜਾ ਹੈ ਜੀ?
Sì, femminile.
ਫੈਮਿਨੀਲੇ ਹੈ ਨਾ, ਫੀਮੇਲ ਕੈਟਾਗਰੀ ਦਾ ਵਰਡ ਹੈ।
ਹਾਂਜੀ।
ਫਿਰ ਆਪਾਂ ਇੱਥੇ questa use ਕਰਾਂਗੇ।
ਹਾਂਜੀ।
Questa è la mia casa।
Casa.
Casa.
ਇਹ ਮੇਰਾ ਘਰ ਹੈ। ਹੁਣ ਨੈਕਸਟ ਸੈਂਟੈਂਸ ਆਪਾਂ ਨੇ ਕਹਿਣਾ ਇਹ ਮੇਰੀ ਕਿਤਾਬ ਹੈ, ਯਹ ਮੇਰੀ ਕਿਤਾਬ ਹੈ। This is my book.
Li
Questo è libro.
Questo è questo è il mio libro.
Questo è il mio
Il mio libro.
mio libro.
Libro.
Mio libro.
libro। ਹੁਣ ਇੱਥੇ ਮੈਂ questo ਕਿਉਂ ਯੂਜ਼ ਕੀਤਾ? ਕਿਉਂਕਿ ਜਿਹੜੇ ਸ਼ਬਦ ਦੇ ਲਈ ਮੈਂ ਇਹ ਯੂਜ਼ ਕੀਤਾ, ਜਿਹੜੇ ਵਰਡ ਦੇ ਲਈ ਮੈਂ ਇਹ ਯੂਜ਼ ਕੀਤਾ, ਉਹ ਮਸਕੀਲੇ ਹੈ, ਤਾਂ ਕਰਕੇ ਮੈਂ ਇੱਥੇ questo use ਕੀਤਾ। Casa word ਕਿਉਂਕਿ ਫੀਮੇਲ ਕੈਟਾਗਰੀ ਦਾ ਵਰਡ ਸੀ, ਫੈਮਿਨਿਲ ਸੀ, ਫਿਰ ਉੱਥੇ ਮੈਂ questa use ਕੀਤਾ ਸੀ। ਸਮਝ ਲੱਗੀ ਜੀ?
ਹਾਂਜੀ।
ਕਲੀਅਰ ਹੈ ਸਾਰਿਆਂ ਨੂੰ ਕਿ questo ਤੇ questa ਦੇ ਵਿੱਚ ਕੀ ਫਰਕ ਹੈ?
ਹਾਂਜੀ।
ਹਾਂਜੀ ਮੈਮ।
ਗੁੱਡ। ਇੱਕ ਸੈਕਿੰਡ ਜੀ। ਹੁਣ ਇੱਥੇ ਨਾ, ਹੁਣ ਆਪਾਂ ਇੱਥੇ ਸੈਂਟੈਂਸਸ ਨਾਲ ਦੀ ਨਾਲ ਬਣਾਏ ਹੋਏ ਨੇਗੇ, ਸੈਂਟੈਂਸਸ ਨੇ ਜਿਹੜੇ ਬਣਾਏ, ਉਹ ਕਹਿੰਦੇ gatto। Gatto ਕਿਆ ਹੁੰਦੀ ਹੈ ਜੀ?
ਬਿੱਲੀ।
Cat.
ਬਿੱਲੀ।
Cat.
Cat, ਬਿੱਲੀ। ਹੁਣ ਅਗਰ ਆਪਾਂ ਨੇ ਕਹਿਣਾ ਇਹ ਕੈਟ, ਦਿਸ ਕੈਟ, ਫਿਰ ਆਪਾਂ questa gatto ਕਹਿ ਸਕਦੇ ਹਾਂ? Questa gatto?
ਨਹੀਂ ਮੈਮ।
ਨਹੀਂ।
No ma'am.
Questo.
Questo, questo।
Questo gatto.
ਹੁਣ ਅਗਰ ਆਪਾਂ ਨੇ ਕਹਿਣਾਗਾ ਇਹ ਘਰ, ਇਹ ਘਰ, ਫਿਰ ਉੱਥੇ ਆਪਾਂ questo casa ਕਹਿ ਸਕਦੇ ਹਾਂ?
ਨਹੀਂ ਮੈਮ।
ਨਹੀਂ, questa.
No ma'am.
Pasta.
Questa casa।
Questo.
ਹਾਂਜੀ, ਕਲੀਅਰ ਹੈ?
ਹਾਂਜੀ।
ਹਾਂਜੀ।
ਓਕੇ, ਹੁਣ ਮੈਂ ਕੁਝ ਸੈਂਟੈਂਸਸ ਬੋਲਦੀ ਹਾਂ, ਤੁਸੀਂ ਸੈਂਟੈਂਸਸ ਬਣਾਓਗੇ?
ਹਾਂਜੀ।
ਹਾਂਜੀ ਮੈਮ।
ਹਾਂਜੀ।
ਹਾਂਜੀ।
ਸੈਂਟੈਂਸ ਬਣਾਓ। ਇਹ ਮੇਰਾ ਕੰਮ ਹੈ। This is my work। ਯਹ ਮੇਰਾ ਕੰਮ ਹੈ। ਇਹ ਮੇਰਾ ਕੰਮ ਹੈ। This is my work। ਆਪਣੇ ਨੋਟਬੁੱਕਸ ਤੇ ਲਿਖੋ ਸੈਂਟੈਂਸ ਜਾਂ ਚੈਟ ਬਾਕਸ ਦੇ ਵਿੱਚ ਸੈਂਡ ਕਰੋ। ਇਹ ਮੇਰਾ ਕੰਮ ਹੈ। This is my work। Very good ਰਾਜ਼ੀਨਾ ਜੀ, ਬਹੁਤ ਅੱਛੇ। ਇਹ ਮੇਰਾ ਕੰਮ ਹੈ, ਯਹ ਮੇਰਾ ਕੰਮ ਹੈ।
Done.
Very good.
ਕਰ ਲਿਆ ਜੀ।
Very good brother. ਉਹਨਾਂ ਦਾ ਸੈਂਟੈਂਸ ਹੈਗਾ ਸੀਗਾ ਇਹ ਮੇਰਾ ਕੰਮ ਹੈ। ਹੁਣ ਮੈਂ ਸੈਂਟੈਂਸ ਲਿਖਣ ਲੱਗਦੀ ਹਾਂ, ਠੀਕ ਹੈ? ਚੈੱਕ ਕਰਿਓ ਕਿ ਮੈਂ ਸਹੀ ਲਿਖ ਰਹੀ ਹਾਂ। ਹਾਂਜੀ, ਸਹੀ ਲਿਖਿਆ ਹੈ?
ਗਲਤ ਮੈਮ।
ਗਲਤ ਮੈਮ,
Questo ਆਉਣਾ।
Questo
questo ਹੋਣਾ, questo।
Ma'am,
Mio.
Mio ਆਉਣਾ, mio ਆਉਣਾ।
ਉਹ।
ਇੱਥੇ questo ਹੋਣਾ ਸੀ, ਬਾਕੀ
Questo.
Questo mio.
ਨਹੀਂ ਨਹੀਂ, mio ma'am, mio।
Mio ਆਉਣਾ, Mio।
Mio.
ਇੱਥੇ mio ਆਉਣਾ, ਕਿਉਂ? ਕਿਉਂਕਿ mia ਤਾਂ ਫੈਮਿਨੀਲੇ ਹੈ ਨਾ।
ਹਾਂਜੀ।
ਹਾਂਜੀ, lavoro ਫਿਰ ਪਿੱਛੇ ਉਹ ਲੱਗਾ ਹੋਣਾ ਸੀ।
Very good. Questo è il mio lavoro. ਇਹ ਮੇਰਾ ਕੰਮ
ਕੰਮ ਹੈ।
ਕੰਮ ਹੈ।
ਹੈ, ਯਹ ਮੇਰਾ ਕੰਮ ਹੈ। This is my work. ਹਾਂਜੀ, ਸੈਂਟੈਂਸ ਕਲੀਅਰ ਹੈ ਸਾਰਿਆਂ ਨੂੰ?
ਹਾਂਜੀ ਮੈਮ।
ਜੀ ਹਾਂਜੀ।
ਸੈਂਟੈਂਸ ਨੈਕਸਟ, ਇਹ ਮੇਰੀ ਗੱਡੀ ਹੈ। This is my car. ਯਹ ਮੇਰੀ ਗਾੜੀ ਹੈ। ਵੈਰੀ ਗੁੱਡ ਰਵਿੰਦਰ ਜੀ, ਵੈਰੀ ਗੁੱਡ ਕੁਲਵਿੰਦਰ ਜੀ, ਜਿਨ੍ਹਾਂ ਨੇ ਸੈਂਟੈਂਸ ਸੈਂਡ ਕੀਤੇ ਆਪਣੇ। ਇਹ ਮੇਰੀ ਗੱਡੀ ਹੈ, ਯਹ ਮੇਰੀ ਗਾੜੀ ਹੈ। This is my car. ਬਹੁਤ ਅੱਛੇ ਜੀ, ਬਹੁਤ ਅੱਛੇ। ਜਿਹੜੇ ਸਟੂਡੈਂਟ ਨਾਲ ਦੀ ਨਾਲ ਚੈਟ ਬਾਕਸ ਦੇ ਵਿੱਚ ਸੈਂਡ ਕਰ ਰਹੇ ਨੇ, ਵੈਰੀ ਗੁੱਡ।
ਕਰ ਲਿਆ ਮੈਂ।
ਵੈਰੀ ਗੁੱਡ ਜੀ, ਬਹੁਤ ਅੱਛੇ ਬ੍ਰਦਰ। ਹਾਂਜੀ, ਮੈਂ ਸੈਂਟੈਂਸ ਲਿਖਣ ਲੱਗਦੀ ਹਾਂ, ਚੈੱਕ ਕਰਿਓ ਪਲੀਜ਼। ਹਾਂਜੀ, ਸਹੀ ਹੈ?
ਹਾਂਜੀ ਮੈਮ।
ਠੀਕ ਹੈ ਜੀ।
ਹਾਂਜੀ।
ਹਾਂਜੀ ਮੈਮ।
ਹਾਂਜੀ ਮੈਮ।
Questa è la mia macchina. ਮੈਂ ਇੱਥੇ questa mia macchina, ਕੋਈ ਵੀ ਮੇਲ ਕੈਟਾਗਰੀ ਦਾ ਵਰਡ ਹੈਗਾ?
ਨੋ ਮੈਮ।
ਨਹੀਂ ਮੈਮ।
ਨਹੀਂ।
ਨਹੀਂ ਮੈਮ।
ਹੁਣ ਅਗਰ ਮੈਂ ਇੱਥੇ mio ਲਿਖ ਦਿੰਦੀ, mio, ਫਿਰ ਸੈਂਟੈਂਸ ਸਹੀ ਸੀ?
ਨਹੀਂ ਮੈਮ।
ਮੈਮ, ਗਲਤ ਸੀ।
ਗਲਤ ਸੀ। ਅਗਰ ਇੱਥੇ ਮੈਂ questo ਲਿਖ ਦਿੰਦੀ, ਸੈਂਟੈਂਸ ਸਹੀ ਸੀ?
ਨੋ ਮੈਮ।
ਨਹੀਂ ਮੈਮ।
ਓਕੇ।
ਇਹ ਫੈਮਿਲੀ ਸਾਰਾ ਤਾਂ ਕਰਕੇ ਇਹੀ ਲੱਗਣਾ ਹੁਣ।
ਵੈਰੀ ਗੁੱਡ ਜੀ, ਬਹੁਤ ਅੱਛੇ। ਹਾਂਜੀ, ਕਲੀਅਰ ਹੈ ਸਾਰਿਆਂ ਨੂੰ?
ਹਾਂਜੀ।
ਹਾਂਜੀ ma'am.
Okay. Questa è la mia macchina. Very good ਜੀ, ਜਿਨ੍ਹਾਂ ਨੇ ਸੈਂਟੈਂਸ ਚੈਟ ਬਾਕਸ ਦੇ ਵਿੱਚ ਸੈਂਡ ਕੀਤਾ, ਬਹੁਤ ਅੱਛੇ। ਹੁਣ ਫਿਰ nomi ਵਾਲੇ ਟੌਪਿਕ ਦੇ ਵਿੱਚ ਆਓ, ਜਿਹੜੀ ਤੁਹਾਨੂੰ ਆਲਰੇਡੀ ਮੈਂ ਕਲਾਸ ਕਰਵਾ ਚੁੱਕੀ ਹਾਂ nomi ਵਾਲੀ। ਉਹਨਾਂ ਦੇ ਵਿੱਚ ਤੁਹਾਨੂੰ ਦੱਸਿਆ ਸੀਗਾ ਕਿ ਜਿਹੜੀ ਉਹ ਆ, ਉਹਦਾ ਬਹੁਵਚਨ, ਉਹਦਾ ਪਲੂਰਲ ਕਿਹਦੇ ਵਿੱਚ ਜਾਂਦਾ ਹੁੰਦਾ ਜੀ?
ਇਹਦੇ ਨਾਲ ਬਣ ਆਈਸਕ੍ਰੀਮ ਵਾਲੀ
ਈ।
ਈ, ਜਿਹਨੂੰ ਆਈਸਕ੍ਰੀਮ ਵਾਲੀ ਆਈ ਬੋਲਦੇ ਆ ਆਪਾਂ, ਹਨਾ?
ਹਾਂਜੀ।
ਆ ਦਾ ਬਹੁਵਚਨ ਕਿਹਦੇ ਵਿੱਚ ਜਾਂਦਾ ਹੁੰਦਾ ਜੀ?
ਈ।
ਐਲੀਫੈਂਟ ਵਾਲੀ ਨਾ।
ਜਿਹਨੂੰ ਆਪਾਂ ਐਲੀਫੈਂਟ ਵਾਲੀ ਈ ਬੋਲਦੇ ਆ, ਠੀਕ ਹੈ?
ਹਾਂਜੀ।
ਓਕੇ, ਹੁਣ ਇੱਥੇ ਤੁਸੀਂ ਸਮਝ ਗਏ ਹੋਵੋਗੇ ਕਿ ਜਿਹੜੇ ਅੱਗੇ ਹੁਣ ਹੁਣ ਆਪਾਂ ਕਹੇ questi, queste। ਹੁਣ ਜੇ ਆਪਾਂ ਨੇ ਕਹਿਣਾਗਾ ਇਹ ਮੇਰੇ ਘਰ ਨੇ, ਇਹ ਮੇਰੇ ਘਰ ਨੇ, ਯਹ ਮੇਰੇ ਘਰ ਹੈ, ਫਿਰ ਉੱਥੇ ਮੈਂ ਏਦਾਂ ਕਹਿ ਸਕਦੀ ਹਾਂ questa sono?
ਨਹੀਂ,
Mie case. Questa sono mie case, ਸਹੀ ਹੈ ਜੀ?
ਨਹੀਂ।
ਨਹੀਂ ਮੈਮ।
ਨਹੀਂ, ਹੁਣ ਇੱਥੇ ਫਿਰ queste ਆਣਾ ਸੀਗਾ। ਕਿਆ ਆਣਾ ਸੀ ਜੀ?
Questi.
Queste ਆਣਾ ਸੀਗਾ। ਕਿਉਂ? ਕਿਉਂਕਿ ਪਹਿਲਾਂ ਆਪਾਂ questa use ਕਰਦੇ ਸੀ, ਕਿਉਂਕਿ ਇੱਕ ਘਰ ਦੀ ਗੱਲ ਹੁੰਦੀ ਸੀ, ਆ ਯੂਜ਼ ਕਰਦੇ ਸੀ। ਆ ਦਾ ਪਲੂਰਲ ਕਿਆ ਬਣ ਗਿਆ? ਐਲੀਫੈਂਟ ਵਾਲੀ ਈ ਚ ਚਲਾ ਗਿਆ ਨਾ।
ਹਾਂਜੀ।
Queste sono, sono ਕਿਉਂ ਲਗਾਇਆ ਮੈਂ ਇੱਥੇ sono?
ਕਿਉਂਕਿ loro।
ਕਿਉਂਕਿ ਇਹ ਹੋ ਗਿਆ ਨਾ ਹਨ, ਇਹ ਹੈ ਹਨਾ, ਹਨ loro ਦੀ ਕੈਟਾਗਰੀ ਚਲੀ ਗਈ ਨਾ, ਉਹ ਹਨ, ਸਮਝ ਗਏ?
ਹਾਂਜੀ।
Queste sono mie
Case.
Queste sono le mie case, ਇਹ ਮੇਰੇ ਘਰ ਹਨ। ਹੁਣ ਨੈਕਸਟ ਸੈਂਟੈਂਸ ਬਣਾਇਓ, ਇਹ ਮੇਰੇ ਦੋ ਕੰਮ ਹਨ।
ਘਰ ਹਨ।
ਇਹ ਮੇਰੇ ਦੋ ਕੰਮ ਹਨ। ਇਹ ਮੇਰੇ ਦੋ ਕੰਮ ਹਨ। ਹਾਂਜੀ, ਹੁਣ ਇੱਥੇ ਨਾ ਸੈਂਟੈਂਸ ਮੈਂ ਲਿਖਣ ਲੱਗੀ ਹਾਂ, ਪਲੀਜ਼ ਆਪਣੇ ਸੈਂਟੈਂਸ ਚੈੱਕ ਕਰਿਓ ਜੀ।
ਕਿੱਦਾਂ?
Questi sono miei, ਹਾਂਜੀ, questi sono
Miei due lavori.
Due lavori.
Lavori.
ਹਾਂਜੀ, ਸੈਂਟੈਂਸ ਸਹੀ ਹੈ ਜੀ?
Questi sono io. Questi sono io.
ਦੀਦੀ, ਮੈਂ ਤੇ ਇਹਦੇ ਤਿੰਨ ਤਾਂ ਲਿਖਿਆ questi e miei due lab- lavori।
ਨਹੀਂ, ਇਹ ਨਹੀਂ ਆਪਾਂ ਯੂਜ਼ ਕਰਨਾ ਸਿਸਟਰ, ਕਿਉਂਕਿ ਆਹ ਵਾਲਾ ਜਿਹੜਾ ਤੁਸੀਂ ਇਹ ਉਹਦਾ ਤਾਂ ਮਤਲਬ ਹੈ ਬਣ ਗਿਆ ਨਾ, ਪਰ ਆਪਾਂ ਤਾਂ ਇੱਕ ਤੋਂ ਜ਼ਿਆਦਾ ਦੀ ਗੱਲ ਕਰ ਰਹੇ ਹਾਂ, ਹਨ।
ਹਾਂ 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 ਠੀਕ ਹੈ, ਠੀਕ ਹੈ।
ਠੀਕ ਹੈ, ਕਿਉਂਕਿ ਇੱਕ ਤੋਂ ਜ਼ਿਆਦਾ ਨਹੀਂ, ਇਹਦਾ ਮਤਲਬ ਤਾਂ ਇਜ਼ ਬਣ ਗਿਆ, ਪਰ ਆਪਾਂ ਨੇ ਤਾਂ ਆਰ ਯੂਜ਼।
Loro ਵਾਲੇ ਚ ਆਣਾ ਥਾ ਨਾ ਇਹ?
ਹਾਂਜੀ।
Loro ਵਾਲਾ loro ਵਾਲਾ loro ਵਾਲਾ ਆਣਾ ਥਾ ਵਿੱਚ ਨਾ?
ਜੀ ਜੀ ਜੀ।
ਇਹ ਦੀ ਜਗ੍ਹਾ sono, ਠੀਕ ਹੈ।
ਜੀ ਇਹ ਦੀ ਜਗ੍ਹਾ ਤੇ sono, ਕਿਉਂਕਿ loro ਵਾਲਾ ਹੋ ਗਿਆ ਨਾ।
Okay okay.
ਹਾਂਜੀ।
ਮੈਮ, ਇੱਥੇ miei ਕਿਉਂ ਆਇਆ?
ਕਿਉਂਕਿ ਜੀ ਇੱਥੇ ਆਪਾਂ ਆ ਦੇਖੋ, ਆ mia ਦਾ ਮਤਲਬ ਹੁੰਦਾ ਮੇਰਾ, Mie ਮਤਲਬ ਮੇਰੇ, ਠੀਕ ਹੈ?
Due। ਠੀਕ।
Mio ਮਤਲਬ ਮੇਰਾ, miei ਮਤਲਬ ਮੇਰੇ। ਹੁਣ ਉਹ femminile ਨੇ, ਨੀਚੇ ਵਾਲੇ maschile ਨੇ।
ਹੁਣ ਜੇ ਆਪਾਂ ਨੇ ਕਹਿਣਾ ਗਾ, ਦੇਖੋ ਦੋਨੋਂ ਸੈਂਟੈਂਸ ਬਣਾਉਣੇ। ਮੇਰਾ ਘਰ, mia
Casa.
Casa.
Casa। ਮੇਰੇ ਘਰ, mie
Case.
Case। Mio lavoro, ਮੇਰਾ ਕੰਮ ਹੈ ਨਾ। ਮੇਰੇ ਕੰਮ, ਮੇਰੇ ਕੰਮ।
Mi lavori. Mi lavori.
Miei lavori.
Lavori.
Lavoro.
Okay, ਹਾਂਜੀ।
ਹਾਂਜੀ, ਕਲੀਅਰ ਹੈ ਜੀ ਸਾਰਿਆਂ ਨੂੰ?
ਹਾਂਜੀ।
ਹਾਂਜੀ।
ਓਕੇ ਜੀ, ਓਕੇ ਓਕੇ। ਹੁਣ ਸੈਂਟੈਂਸ ਬਣਾਵਾਂ ਜੀ?
ਹਾਂਜੀ।
ਓਕੇ। ਇਹ ਮੇਰੀ ਅਪਾਇੰਟਮੈਂਟ ਹੈ। ਇਹ ਮੇਰੀ ਅਪਾਇੰਟਮੈਂਟ ਹੈ। ਅਪਾਇੰਟਮੈਂਟ ਨੂੰ ਆਪਾਂ ਕੀ ਕਹਿੰਦੇ ਹੁੰਦੇ ਆ?
Appuntamento.
Appuntamento.
Appuntamento। Appuntamento। ਮੈਂ ਲਿਖਤਾ ਸਪੈਲਿੰਗ, ਅਗਰ ਕਿਸੇ ਨੂੰ ਸਪੈਲਿੰਗ ਨਹੀਂ ਆਉਂਦੀ ਸੀ। Appuntamento। ਇਹ ਮੇਰੀ ਅਪਾਇੰਟਮੈਂਟ ਹੈ, ਯਹ ਮੇਰੀ ਅਪਾਇੰਟਮੈਂਟ ਹੈ। This is my appointment. ਹਾਂਜੀ, ਜਿਨ੍ਹਾਂ ਦਾ ਨੇਮ ਨਵਦੀਪ ਸਿੰਘ ਸ਼ੋ ਹੋ ਰਿਹਾ, ਉਹਨਾਂ ਨੇ ਪੁੱਛਿਆ ਸੀ ਮੈਮ miei ਦਾ ਮਤਲਬ ਕੀ ਹੈ। ਕਲੀਅਰ ਹੋ ਗਿਆ ਜੀ?
ਹਾਂਜੀ ਮੈਮ।
Okay okay. ਜਿਨ੍ਹਾਂ ਦਾ ਨੇਮ ਰਵਿੰਦਰ ਸ਼ੋ ਹੋ ਰਿਹਾ ਹੈਗਾ, ਤੁਸੀਂ ਲਿਖਿਆ questo è il mio appuntamento, appartamento, okay, appartamento ਵੀ ਸਹੀ ਹੈ। ਚਲੋ ਤੁਸੀਂ appartamento ਕਹਤਾ, ਉਹ ਵੀ ਸਹੀ ਹੈ। Anche next, questo è il mio appuntamento, sì, questo è il mio appuntamento, sì, good. ਹਾਂਜੀ, ਮੈਂ ਸੈਂਟੈਂਸ ਲਿਖਣ ਲੱਗਦੀ ਹਾਂ, ਪਲੀਜ਼ ਚੈੱਕ ਕਰਿਓ। Questo è, mi scusa, il mio appun- Appuntamento, appunta
Appuntamento. Mento.
mento। Appointment ਨੂੰ ਆਪਾਂ ਨੇ ਬੋਲਣਾ ਕਿੱਦਾਂ ਜੀ?
Appuntamento.
Appuntamento.
Appuntamento, appuntamento। ਹੁਣ ਇੱਥੇ ਮੈਂ ਏਦਾਂ ਕਹਿ ਸਕਦੀ ਸੀ questa è il mio appuntamento?
No, ma'am.
No ma'am.
ਨਹੀਂ, ਕਿਉਂਕਿ ਆਪਾਂ ਨੂੰ appuntamento ਜਿਹੜਾ ਵਰਡ ਹੈ ਉਹ maschile ਹੈ, ਸੋ ਉਹਦੇ ਲਈ ਆਪਾਂ ਨੂੰ Dobbiamo usare la, la parola questo।
ਹਾਂਜੀ।
ਠੀਕ ਹੈ ਜੀ?
ਹਾਂਜੀ।
Okay, I really think that ਤੁਹਾਨੂੰ ਪ੍ਰੋਪਰ ਟੌਪਿਕ ਹੈ ਜਿਹੜਾ ਸਾਰਾ ਕਲੀਅਰ ਹੋ ਗਿਆ ਹੋਵੇਗਾ।
ਹਾਂਜੀ। Yes ma'am.
ਇਸ ਟੌਪਿਕ ਦੇ ਵਿੱਚ ਕੋਈ ਕਨਫਿਊਜ਼ਨ ਤਾਂ ਨਹੀਂ ਹੋਣਾ ਕਿ ਹਾਂਜੀ questo, questa ਦਾ ਮਤਲਬ ਕੀ ਹੁੰਦਾ, queste ਦਾ ਮਤਲਬ ਕੀ ਹੁੰਦਾ, questi, ਇਹ ਚੀਜ਼ਾਂ ਆਲ ਕਲੀਅਰ?
ਹਾਂਜੀ ਮੈਮ।
ਜੀ ਮੈਮ, ਜੀ ਮੈਮ।
ਵੈਰੀ ਹਾਂਜੀ।
ਮੈਮ। ਮੈਮ, ਇੱਕ ਵਾਰੀ ਰਿਪੀਟ ਕਰ ਦੋਗੇ? ਮੈਂ ਹੁਣੇ ਕਲਾਸ ਜੁਆਇਨ ਕੀਤੀ।
ਨੋ ਪ੍ਰੋਬਲਮ ਜੀ, ਨੋ ਪ੍ਰੋਬਲਮ, I can.
ਓਕੇ, ਆਪਣਾ ਟੌਪਿਕ ਹੈਗਾ ਸੀਗਾ ਇਹ ਵਾਲਾ, I think l'altro ieri, ਪਰਸੋਂ ਹੈ ਨਾ, ਡੇ ਬਿਫੋਰ ਯੈਸਟਰਡੇ ਆਪਾਂ ਡਿਸਕਸ ਕਰ ਰਹੇ ਸੀਗੇ, ਕੁਝ ਐਕਸਰਸਾਈਜ਼ ਡਿਸਕਸ ਕਰ ਰਹੇ ਸੀ। ਉਹਦੇ ਵਿੱਚ ਵਰਡ ਆਏ ਸੀਗੇ questo, questa, questi, queste, ਇਹ ਵਾਲੇ ਲਫ਼ਜ਼ ਆਏ ਸੀਗੇ, ਵਰਡਸ, parole। ਤੇ ਕਾਫੀ ਸਟੂਡੈਂਟਸ ਨੇ domanda ਕੀਤਾ ਸੀ ਕਿ ਮੈਮ ਇਹਨਾਂ ਦਾ ਕੀ ਮਤਲਬ ਹੈ। ਸੋ I thought ਕਿ ਆਪਾਂ ਨੂੰ ਇਹ ਟੌਪਿਕ ਹੈ ਜਿਹੜਾ ਕਵਰ ਕਰਨਾ ਚਾਹੀਦਾ, ਕਿਉਂਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੌਪਿਕ ਹੈ ਕਲਾਸ ਦੇ ਵਿੱਚ। ਹਾਂਜੀ, ਹੁਣ ਜਿੰਨਾ ਸਟੂਡੈਂਟਸ ਨੇ ਪਹਿਲਾਂ ਪ੍ਰੋਪਰ ਕਲਾਸ ਲਗਾਈ ਸੀ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ, questa ਤੇ questo ਦਾ ਮਤਲਬ ਕੀ ਹੈ?
ਇਹ।
ਇਹ।
ਇਹ, ਦਿਸ।
ਇਹ।
ਦਿਸ, ਇਹ, ਇਹ ਹੈ। Questo ਤੇ questa ਦੋਨਾਂ ਦਾ ਮਤਲਬ ਹੈਗਾ ਜੀ ਇਹ।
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 ਇਹ। ਹੁਣ ਤੁਹਾਨੂੰ nomi ਵਾਲਾ ਟੌਪਿਕ ਇੱਥੇ ਮੈਂ ਕਰਵਾਇਆ ਹੋਇਆ ਕਲਾਸ ਦੇ ਵਿੱਚ ਆਲਰੇਡੀ। Questo ਜਿਹੜਾ ਵਰਡ ਹੈਗਾ, ਇਹ maschile ਹੈ ਜਾਂ femminile ਹੈ?
Femminile.
Maschile.
Questo ਦੀ ਗੱਲ ਕਰ ਰਹੀ ਹਾਂ ਜੀ ਮੈਂ, questo।
Male.
Maschile ਹੈ ਮੈਮ।
Maschile ਹੈ, ਮੇਲ ਕੈਟਾਗਰੀ ਦਾ ਵਰਡ ਹੈ ਨਾ?
ਹਾਂਜੀ।
Questa?
Female.
Female category ਦਾ ਵਰਡ ਹੈ, femminile ਹੈ। ਹੁਣ ਜਿਹੜਾ ਲਫ਼ਜ਼ ਹੈਗਾ ਵਾ, ਵਰਡ ਹੈਗਾ casa। Casa ਤੋਂ ਪਹਿਲਾਂ ਜੇ ਆਪਾਂ ਨੇ ਕਹਿਣਾ ਇਹ ਘਰ, ਫਿਰ ਆਪਾਂ questo use ਕਰਾਂਗੇ ਕਿ questa?
Questa.
Questa casa, ਹੈ ਨਾ? ਹੁਣ ਨੈਕਸਟ ਜਿਹੜਾ ਵਰਡ ਹੈਗਾ ਵਾ tavolo। Tavolo ਦਾ ਮਤਲਬ ਕੀ ਹੁੰਦਾ ਜੀ?
ਟੇਬਲ।
ਟੇਬਲ। Tavolo ਤੋਂ ਪਹਿਲਾਂ ਅਗਰ ਆਪਾਂ ਨੇ ਕਹਿਣਾ ਇਹ ਟੇਬਲ, ਫਿਰ ਆਪਾਂ ਕੀ ਕਹਾਂਗੇ?
Questo.
Questo tavolo, ਠੀਕ ਹੈ? Questo tavolo use ਕਰਾਂਗੇ ਆਪਾਂ। ਹੁਣ ਹੁਣ ਇਹਨਾਂ ਦਾ ਮਤਲਬ ਹੈਗਾ ਉਹੀ ਚੀਜ਼ ਹੈਗੀ ਹੈ, ਮਤਲਬ ਇਹਨਾਂ ਦਾ ਇਹ ਆ, ਪਰ ਡਿਪੈਂਡ ਕਰਦਾ ਕਿਹੜੇ ਲਫ਼ਜ਼ ਦੇ ਲਈ ਆਪਾਂ ਕਿਹੜੇ ਨਾਉਨ ਦੇ ਲਈ ਯੂਜ਼ ਕਰ ਰਹੇ ਹਾਂ, ਸਮਝ ਗਏ?
ਹਾਂਜੀ।
ਜੀ।
ਹੁਣ ਇੱਥੇ ਇੱਕ ਮੈਂ ਬਹੁਤ ਜ਼ਿਆਦਾ ਇੰਪੋਰਟੈਂਟ ਗੱਲ ਕਹਿਣ ਲੱਗਿਆ, ਕਾਫੀ ਸਟੂਡੈਂਟਸ ਨਾ ਇੱਥੇ ਕਨਫਿਊਜ਼ ਹੋ ਜਾਂਦੇ ਨੇਗੇ। ਅ ਜਿਵੇਂ ਮੰਨ ਲਓ ਕਾਫੀ ਸਟੂਡੈਂਟਸ ਦੇ ਮਾਈਂਡ ਵਿੱਚ ਇਹ ਹੁੰਦਾ ਵੀ ਜਿਵੇਂ ਮੰਨ ਲਓ ਹੁਣ ਮੈਂ ਮੰਨ ਲਓ ਨਾ ਕਿਸੇ ਫੀਮੇਲ ਨੇ ਕਹਿਣਾ ਗਾ ਸੈਂਟੈਂਸ, ਇਹ ਮੇਰਾ ਘਰ ਹੈ। ਕਾਫੀ ਸਟੂਡੈਂਟਸ ਇਹ ਸੋਚਦੇ ਨੇਗੇ ਵੀ ਉਹ questa ਕਹੇਗੀ। ਅਗਰ ਕਿਸੇ ਫੀਮੇਲ ਨੇ ਕਹਿਣਾ ਵੀ ਇਹ ਮੇਰਾ ਘਰ ਹੈ, ਕਿਉਂਕਿ questa। ਅਗਰ ਕਿਸੇ ਮੇਲ ਨੇ ਕਹਿਣਾ ਗਾ, ਮੇਲ ਪਰਸਨ, ਜੈਂਟਸ ਨੇ ਕਿਸੇ ਨੇ ਕਹਿਣਾ ਇਹ ਮੇਰਾ ਘਰ ਹੈ, ਉਹ questo ਕਹਿਣਗੇ। ਉਹ ਚੀਜ਼ ਮੈਟਰ ਨਹੀਂ ਕਰਦੀ ਕਿਹੜਾ ਪਰਸਨ ਬੋਲ ਰਿਹਾ, ਮੈਟਰ ਕਿਹੜੀ ਚੀਜ਼ ਗੱਲ ਕਰਦੀ ਆ, ਮੇਨ ਗੱਲ ਕਿਹੜੀ ਹੈਗੀ ਆ, ਕਿਹੜੇ ਸ਼ਬਦ ਲਈ ਆਪਾਂ ਉਹ ਯੂਜ਼ ਕਰ ਰਹੇ ਹਾਂ, ਸਮਝ ਗਏ?
ਹਾਂਜੀ ਮੈਮ।
ਹਾਂਜੀ ਮੈਮ।
ਮੈਂ ਕਿਉਂਕਿ ਕਾਫੀ ਸਟੂਡੈਂਟ ਇਸ ਚੀਜ਼ ਦੇ ਵਿੱਚ ਕਨਫਿਊਜ਼ ਹੋ ਜਾਂਦੇ ਨੇ। ਜਿਵੇਂ ਮੰਨ ਲਓ ਹੁਣ ਮੰਨ ਲਓ ਮੈਂ ਕਹਿਣਾ ਇਹ ਮੇਰਾ ਕੰਮ ਆ, ਤਾਂ ਮੈਂ ਕਹੂੰਗੀ questa। ਅਗਰ ਇਹੀ ਸ਼ਬਦ ਮੇਰੇ ਕਿਸੇ ਮੇਲ ਫਰੈਂਡ ਨੇ ਜਾਂ ਕਿਸੇ ਵੀ ਮੇਲ ਮੈਂਬਰ ਨੇ ਕਹਿਣਾ ਗਾ, ਤਾਂ ਉਹ ਕਹੇਗਾ questo lavoro। It doesn't matter, ਇਹ ਚੀਜ਼ ਚੀਜ਼ ਮੈਟਰ ਨਹੀਂ ਕਰਦੀ ਹੈ ਕਿ ਫੀਮੇਲ ਵਰਡ ਬੋਲ ਰਹੀ ਹੈ ਜਾਂ ਮੇਲ। ਆਪਾਂ ਨੂੰ ਨਹੀਂ ਦੇਖਣਾ, ਆਪਾਂ ਨਹੀਂ ਇਹ ਦੇਖਣਾ, ਆਪਾਂ ਨੇ ਸ਼ਬਦ ਨੂੰ ਦੇਖਣਾ ਗਾ ਕਿ ਸ਼ਬਦ ਮੇਲ ਕੈਟਾਗਰੀ ਦਾ ਜਾਂ ਫੀਮੇਲ ਕੈਟਾਗਰੀ ਦਾ ਹੈ, ਸਮਝ ਗਏ?
ਹਾਂਜੀ।
ਹਾਂਜੀ ਮੈਮ।
ਓਕੇ, ਹੁਣ ਮੈਂ ਇੱਥੇ ਸ਼ਬਦ ਲਿਖ ਰਹੀ ਹਾਂ casa। Casa ਤੋਂ ਪਹਿਲਾਂ ਕੀ ਲੱਗੂ?
Questa।
Questa
ਅ, ਇਸ ਤੋਂ tavolo ਤੋਂ ਪਹਿਲਾਂ tavolo ਤੋਂ ਪਹਿਲਾਂ ਕੀ ਲੱਗੂ ਜੀ?
Questo.
Sedia ਤੋਂ ਪਹਿਲਾਂ?
Questa.
Questa.
Case ਤੋਂ ਪਹਿਲਾਂ?
Questa.
Questa.
Queste.
Queste.
Queste। Case ਤੋਂ ਪਹਿਲਾਂ ਕੀ ਲੱਗੂ?
Queste.
Okay. Offerta ਦਾ ਮਤਲਬ ਕੀ ਹੁੰਦਾ ਜੀ? Offerta।
Offer.
Offer.
ਪਰ ਹਨਾ, sconto, discount, offer ਕਹਿ ਦਿੰਦੇ ਆਪਾਂ। Offerta ਤੋਂ ਪਹਿਲਾਂ ਕੀ?
Questa.
Questa.
Questa। ਹਾਂਜੀ, ਹੁਣ ਨੈਕਸਟ ਜੇ ਆਪਾਂ ਨੇ ਹੁਣ ਆਪਾਂ ਨੇ ਜੇ ਕਹਿਣਾਗਾ ਅ libri, libri ਕਿਆ ਹੁੰਦੀਆਂ ਨੇ ਜੀ?
ਕਿਤਾਬਾਂ।
ਕਿਤਾਬਾਂ, ਬੁੱਕਸ, ਬੁੱਕਸ, ਕਿਤਾਬਾਂ। ਹੁਣ libri ਤੋਂ ਪਹਿਲਾਂ ਕੀ ਲਗਾਵਾਂਗੇ?
Questi.
Questi, questi। Clear ਹੈ ਸਾਰਿਆਂ ਨੂੰ?
ਹਾਂਜੀ।
ਹਾਂਜੀ ਮੈਮ।
ਓਕੇ ਜੀ, ਬਹੁਤ ਵਧੀਆ।
ਮੈਡਮ, ਜਿਹੜੇ, ਇੱਕ ਮਿੰਟ ਮੈਡਮ, ਜਿਹੜੇ ਤੀਸਰੀ ਕੈਟਾਗਰੀ ਦੇ ਵਿੱਚ ਹੁੰਦੇ, ਜਿੱਦਾਂ ਜਿੱਦਾਂ cane ਹੋ ਗਿਆ, ਜਿੱਦਾਂ ਇਹਦੇ ਨਾਲ ਖਤਮ ਹੁੰਦੇ ਆ, ਉਹਨਾਂ ਦਾ ਆਪਾਂ ਨੂੰ ਕਿੱਦਾਂ ਪਤਾ ਲੱਗੂ ਕਿਹੜਾ ਪਰਸਨ ਆਪਾਂ?
ਅਹ ਜਿੱਦਾਂ ਹੁਣ cane word ਹੋ ਗਿਆ ਜੀ, ਜਿੱਦਾਂ ਹੁਣ ਇਹਦੇ ਵਿੱਚ ਆਪਾਂ- ਹੁਣ ਇਹ ਆਪਾਂ ਨੂੰ ਇਦਾਂ ਹੁੰਦਾ ਕਿ ਉੱਥੇ ਆਪਾਂ ਨੇ ਕੀ ਯੂਜ਼ ਕਰਨਾ।
ਹਮ।
ਹੁਣ ਉਹ ਚੀਜ਼ ਹੈਗੀ ਆ ਜਿਹੜੀ ਉਹ ਇੱਕ ਐਕਸੈ- ਜਿੱਦਾਂ ਕਹਿੰਦੇ ਨੇ ਐਕਸੈਪਸ਼ਨਲ ਕੇਸ ਆ ਜਾਂਦਾ, ਉਹ ਆਪਾਂ ਨੂੰ ਪ੍ਰੋਪਰ ਵਰਡਸ ਨੇ ਜਿਹੜੇ ਯਾਦ ਰੱਖਣੇ ਪੈਣੇ ਨੇਗੇ, ਠੀਕ ਹੈ ਜੀ?
ਹਾਂਜੀ। ਓਕੇ।
ਉਹ ਚੀਜ਼ ਆਪਾਂ ਨੂੰ ਪ੍ਰੋਪਰ ਯਾਦ ਰੱਖਣੀ ਪੈਣੀ ਹੈ।
ਅੱਛਾ ਜੀ।
ਹਾਂਜੀ, ਹੁਣ ਇੱਥੇ ਤੱਕ ਕਲੀਅਰ ਹੈ ਸਾਰਿਆਂ ਨੂੰ?
ਜੀ।
ਹਾਂਜੀ।